ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਦੋ ਬੱਕਰੇ ਵਿਕਾਊ ਨੇ ਜੀ, ਲਾਲ ਰੰਗ ਦਾ ਅਤੇ ਆਹ ਕਾਲਾ ਚਿਤਲਾ। ਮੁੱਲ ਇਹਨਾਂ ਦਾ ਦੋਨਾਂ ਦਾ ਚਾਲੀ ਹਜ਼ਾਰ ਰੁਪਏ ਅਤੇ ਇੱਕ ਲਾਲ ਰੰਗ ਦਾ ਛੋਟਾ ਛੇਲਾ, ਉਹ ਵੀ ਵਿਕਾਊ ਆ, ਉਹਦਾ ਮੁੱਲ ਹੈਗਾ ਦਸ ਹਜ਼ਾਰ ਰੁਪਏ। ਬਾਕੀ ਰੇਟ ਮੌਕੇ 'ਤੇ ਘੱਟ ਵੱਧ ਹੋਊ। ਤਿੰਨੇ ਛੇਲੇ ਬੱਕਰੇ ਵਿਕਾਊ ਨੇ ਜੀ, ਕਾਲਾ ਚਿਤਲਾ ਅਤੇ ਲਾਲ, ਇਹ ਦੋਨੇ ਬੜੇ ਨੇ। ਜੇ ਕਿਸੇ ਭੈਣ ਭਰਾ ਨੇ ਰੱਖਣ ਲਈ ਲੈਣੇ ਨੇ, ਦੋਨਾਂ ਦਾ ਮੁੱਲ ਹੈਗਾ ਚਾਲੀ ਹਜ਼ਾਰ ਰੁਪਈਆ। ਛੋਟਾ ਜਿਹਾ ਜਿਹਾ ਦੇਖ ਰਹੇ ਹੋ ਤੁਸੀਂ, ਇਹਦਾ ਮੁੱਲ ਆ ਦਸ ਹਜ਼ਾਰ ਰੁਪਏ। ਵੱਡਿਆਂ ਦਾ ਮੁੱਲ ਚਾਲੀ ਅਤੇ ਛੋਟੇ ਦਾ ਇਹਦਾ ਦਸ ਹਜ਼ਾਰ। ਜੇ ਕਿਸੇ ਭੈਣ ਭਰਾ ਨੇ ਲੈਣੇ ਨੇ ਤਾਂ ਸਕਰੀਨ 'ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਦੋਨੇ ਛੇਲੇ ਬੜੇ ਵਿਕਾਊ ਨੇ ਬੱਕਰੇ ਅਤੇ ਛੋਟਾ ਆਹ ਲਾਲ ਜਿਹਾ ਵਿਕਾਊ ਆ। ਇਹ ਵੱਡਾ ਬੱਕਰਾ ਲਾਲ, ਇਹਦਾ ਮੁੱਲ ਵੀਹ ਹਜ਼ਾਰ, ਦੋਨਾਂ ਦਾ ਚਾਲੀ ਹਜ਼ਾਰ ਅਤੇ ਤਿੰਨਾਂ ਦਾ ਹੈਗਾ ਪੰਜਾਹ ਹਜ਼ਾਰ। ਜੇ ਕਿਸੇ ਭੈਣ ਭਰਾ ਨੇ ਲੈਣੇ ਨੇ ਤਾਂ ਸਕਰੀਨ 'ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਤਿੰਨੇ ਬੱਕਰਿਆਂ ਦਾ ਮੁੱਲ ਪੰਜਾਹ ਹਜ਼ਾਰ, ਬਾਕੀ ਰੇਟ ਮੌਕੇ 'ਤੇ ਘੱਟ ਵੱਧ ਹੋਵੇਗਾ। ਧੰਨਵਾਦ ਜੀ। ਜੇ ਕਿਸੇ ਗਾਂਹ ਤੁਹਾਡੇ ਰਿਸ਼ਤੇਦਾਰ, ਦੋਸਤ ਮਿੱਤਰ ਨੇ ਲੈਣੇ ਤਾਂ ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕਰੀਨ 'ਤੇ ਨੰਬਰ ਦਿੱਤਾ ਹੋਇਆ ਜੀ। ਤਿੰਨੇ ਬੱਕਰੇ ਵਿਕਾਊ ਨੇ, ਮੁੱਲ ਹੈਗਾ ਪੰਜਾਹ ਹਜ਼ਾਰ ਰੁਪਏ।